ਤੁਹਾਡਾ ਇੱਧਰ ਡਾਲਾ ਲੌਕ ਕਰਕੇ ਇਹ ਨਹੀਂਗਾ ਵੀ ਤੁਹਾਡਾ ਡਾਲਾ ਖੁੱਲ ਜੂਗਾ, ਨਿਕਲ ਜੂਗਾ, ਮਤਲਬ ਵੀ ਤੁਹਾਨੂੰ ਵਿੱਡ ਵੀ ਲਾਹੁਣ ਦੀ ਕੋਈ ਲੋੜ ਨਹੀਂ ਜੀ। ਕੋਈ ਵੀ ਇਹਦੇ ਵਿੱਚੋਂ ਖਾਦ ਵਗੈਰਾ ਕੱਢਣੀ ਹੈ, ਕੁਝ ਵੀ ਕਰਨਾ ਤਾਂ ਇਹਨੂੰ ਆਪਾਂ ਬੜੀ ਆਸਾਨੀ ਨਾਲ ਬਾਰੀ, ਫੁੱਲ ਲਾਈਫ ਟਾਈਮ ਤੱਕ ਦੀ ਗਾਰੰਟੀ ਹੈ। ਸਾਡੀ ਚੈਸੀ ਟੁੱਟ ਜੇ, ਫੋਲਡ ਹੋ ਜੇ, ਬੈਂਡ ਪੈ ਜੇ, ਬੜੀ ਆਸਾਨੀ ਨਾਲ ਆਪਾਂ ਇਹਨੂੰ ਨੀਚੇ ਵੀ ਲਿਆ ਸਕਦੇ ਹਾਂ, ਬੜੀ ਹੀ ਆਸਾਨੀ ਨਾਲ ਆਪਾਂ ਉੱਪਰ ਚੱਕ ਸਕਦੇ ਹਾਂ। ਤੁਹਾਡੇ ਵਾਸਤੇ ਲੈ ਕੇ ਆਏ ਹਾਂ 14 ਬਾਏ 7 ਦਾ 2.5 ਫੁੱਟ ਵਿੱਡ ਦੇ ਵਿੱਚ ਬਹੁਤ ਹੀ ਪਿਆਰੇ ਕਲਰ ਦੇ ਵਿੱਚ ਟਰਾਲਾ ਜੀ। ਇਹ ਆਪਣਾ ਯੂਪੀ ਜਾ ਰਿਹਾ ਜੀ। ਇਹਦਾ ਗਾਟਾ 4 ਫੁੱਟ ਆ ਗਿਆ ਜੀ। ਪੰਪ ਵਾਲੀ ਪਾਈਪ ਲੌਕ ਦੇ ਵਿੱਚ ਆ ਗਈ। ਲਾਈਟਾਂ ਦਾ ਵੀ ਐਡਜਸਟਮੈਂਟ ਦਿੱਤੀ ਗਈ ਹੈ ਜੀ। 3 ਇੰਚੀ ਇਹਦੀ ਹੁੱਕ ਆ ਗਈ ਹੈ, ਮੱਛੀ ਗਾਟੇ ਦੇ ਵਿੱਚ ਆ। ਡਹੀ ਇਹਦੀ ਜੀ ਚੂੜੀ ਵਾਲੀ ਹੈ, ਇਹ ਵੀ ਤੁਹਾਨੂੰ ਵਰਕ ਕਰਕੇ ਦਿਖਾਵਾਂਗੇ। ਗੰਨੇ ਵਾਸਤੇ ਸਪੈਸ਼ਲ ਦਿੱਤੀ ਗਈ ਹੈ ਜੀ, ਉੱਚੇ ਨੀਵੇਂ ਕਰਨ ਵਾਸਤੇ, ਘੁਮਾਉਣ ਵਾਸਤੇ। ਬਾਕੀ ਗੰਨੇ ਦੀ ਲੁੱਪੀ ਦਿੱਤੀ ਗਈ ਹੈ ਜੀ। ਇਹ ਡਹੀ ਬੜੀ ਆਸਾਨੀ ਨਾਲ ਹੀ ਆਪਾਂ ਚੱਕ ਸਕਦੇ ਹਾਂ। ਦੇਖੋ, ਜੇ ਕੋਈ ਗੰਨੇ ਵਗੈਰਾ ਦਾ ਵਜਨ ਉੱਪਰ ਹੈਗਾ ਤਾਂ ਆਪਾਂ ਰਾੜਾਂ ਪਾਉਣ ਵਾਸਤੇ ਇਹਨੂੰ ਬੁਸ਼ ਵੀ ਦਿੱਤੇ ਗਏ ਆ ਵੀ ਰਾੜ ਪਾ ਕੇ ਹਿਲਾ ਵੀ ਸਕਦੇ ਹਾਂ। ਬਾਕੀ ਬੜੀ ਆਸਾਨੀ ਨਾਲ ਆਪਾਂ ਇਹਨੂੰ ਨੀਚੇ ਵੀ ਲਿਆ ਸਕਦੇ ਹਾਂ, ਬੜੀ ਹੀ ਆਸਾਨੀ ਨਾਲ ਆਪਾਂ ਉੱਪਰ ਚੱਕ ਸਕਦੇ ਹਾਂ। ਬਾਕੀ ਪਹਿਲਾਂ ਵਾਲੀਆਂ ਡਹੀਆਂ ਤੁਸੀਂ ਆਪਣੀਆਂ ਦੇਖੀਆਂ, ਇਹ ਥੋੜੀ ਜਿਹੀ ਅਲੱਗ ਤੋਂ ਚੀਜ਼ ਆਪਾਂ ਬਣਾ ਕੇ ਲਾਈ ਹੈ ਜੀ। ਟੂਲ ਆ ਗਿਆ ਜੀ, ਆਟੋਮੈਟਿਕ ਲੌਕ ਆ ਗਿਆ, ਬਹੁਤ ਵਧੀਆ ਜੀ। ਬਾਕੀ ਸਾਈਡ ਤੇ ਦੋਨੇ ਪਾਸੇ ਇਹਦੇ ਹੁੱਕਾਂ ਦਿੱਤੀਆਂ ਹੋਈਆਂ। 10 ਇੰਚੀ ਇਹਦੀ ਚੈਸੀ ਆ ਗਈ ਜੀ, 6 ਇੰਚੀ ਬੀਮ ਆ ਗਿਆ। ਫੁੱਲ ਲਾਈਫ ਟਾਈਮ ਤੱਕ ਦੀ ਗਾਰੰਟੀ ਹੈ। ਸਾਡੀ ਚੈਸੀ ਟੁੱਟ ਜੇ, ਫੋਲਡ ਹੋ ਜੇ, ਬੈਂਡ ਪੈ ਜੇ। ਆਹ ਹੁੱਕਾਂ ਆ ਗਈਆਂ ਜੀ। ਜੇ ਤੋਂ ਆਪਣਾ ਟਰਾਲਾ ਕੋਈ ਖੁੱਭਦਾ ਵੀ ਹੈ ਤਾਂ ਉਸ ਨੂੰ ਹੁੱਕ ਪਾ ਕੇ ਆਪਾਂ ਅੱਗੇ ਦੇ ਅੱਗੇ ਕੱਢ ਸਕਦੇ ਹਾਂ। ਦੋਨੋਂ ਸਾਈਡਾਂ ਤੇ ਆਪਾਂ ਇਹਦੇ ਹੁੱਕਾਂ ਦਿੱਤੀਆਂ ਜੀ। ਬਾਕੀ ਪੌੜੀ ਆ ਗਈ ਜੀ ਨਾਲ, ਦੋਨੇ ਪਾਸੇ ਆਪਾਂ ਇਹਦੇ ਬਾਰੀਆਂ ਦਿੱਤੀਆਂ ਗਈਆਂ ਜੀ। ਆਹ ਦੇਖੋ, ਤੁਹਾਨੂੰ ਵਿੱਡ ਵੀ ਲਾਹੁਣ ਦੀ ਕੋਈ ਲੋੜ ਨਹੀਂ ਜੀ। ਕੋਈ ਵੀ ਇਹਦੇ ਵਿੱਚੋਂ ਖਾਦ ਵਗੈਰਾ ਕੱਢਣੀ ਹੈ, ਕੁਝ ਵੀ ਕਰਨਾ ਤਾਂ ਇਹਨੂੰ ਆਪਾਂ ਬੜੀ ਆਸਾਨੀ ਨਾਲ ਬਾਰੀ ਆਪਾਂ ਖੋਲ ਸਕਦੇ ਹਾਂ ਜੀ। ਬਾਕੀ ਸਟੇਨਲੈਸ ਸਟੀਲ ਦੇ ਬੁਸ਼ ਦਿੱਤੇ ਗਏ ਆ ਜੀ। ਬਹੁਤ ਹੀ ਹੈਵੀ ਡਿਊਟੀ ਹੈ ਜੀ, ਲਾਈਫ ਟਾਈਮ ਤੱਕ ਦੀ ਗਾਰੰਟੀ, ਇਹਨਾਂ 'ਚ ਪਲੇ ਨਹੀਂ ਪੈਂਦੀ। ਬਹੁਤ ਹੀ ਵਧੀਆ ਹੈਵੀ ਡਿਊਟੀ ਲੌਕ ਲੱਗਿਆ ਹੋਇਆ ਜੀ। ਬਾਕੀ ਥੋੜਾ ਜਿਹਾ ਆਪਾਂ ਡਿਜ਼ਾਈਨਿੰਗ ਚੇਂਜ ਕਰਤੀ ਹੈ ਜੀ। ਵਿੱਡ ਦੀ ਵੀ ਥੋੜੀ ਡਿਜ਼ਾਈਨਿੰਗ ਚੇਂਜ ਆ ਜੀ, ਹੁੱਕਾਂ ਦਿੱਤੀਆਂ ਗਈਆਂ ਵਿੱਡ ਦੇ। ਵਿੱਡ ਲਾਹੁਣਾ ਵੀ ਬਹੁਤ ਆਸਾਨੀ ਨਾਲ, ਬੜੀ ਆਸਾਨੀ ਨਾਲ ਲਹਿ ਜਾਂਦਾ ਜੀ। ਬਾਕੀ ਟਾਇਰ ਬਿਲਕੁਲ ਬ੍ਰਾਂਡ ਨਿਊ ਟਾਇਰ ਆ ਜੀ, MRF ਦੇ ਟਾਇਰ ਪਾਏ ਗਏ ਆ। ਟਾਇਰ ਨੂੰ ਲਾਹੁਣ ਵਾਸਤੇ ਬੜੀ ਆਸਾਨੀ ਨਾਲ ਆਪਾਂ ਇਹਨੂੰ ਟਾਪਾ ਖੋਲ ਕੇ ਟਾਇਰ ਲਾ ਸਕਦੇ ਆ। ਚਿਟਕਣੀ ਹੀ ਦਿੱਤੀ ਗਈ ਹੈ ਜੀ। ਟਾਇਰਾਂ ਦੇ ਵਿੱਚ ਵੀਲ ਕੱਪ ਆਏ ਆ ਸਟੇਨਲੈਸ ਸਟੀਲ ਦੇ ਜੀ। ਬਹੁਤ ਹੀ ਹੈਵੀ ਡਿਊਟੀ ਲੌਕ ਦਿੱਤਾ ਗਿਆ ਜੀ। ਲਾਈਫ ਟਾਈਮ ਤੱਕ ਦੀ ਇਹ ਵੀ ਖਰਾਬ ਨਹੀਂ ਹੁੰਦਾ, ਨਾ ਹੀ ਇਹਦੀ ਤੜ ਮਰੇ। ਬਾਕੀ ਡਾਲਾ ਇਹਦੇ ਵਿੱਚ ਆ ਕੇ ਲੌਕ ਹੋਊਗਾ, ਤੁਹਾਨੂੰ ਲੌਕ ਕਰਕੇ ਵੀ ਦਿਖਾਉਣੇ ਆ। ਇਹ ਨਹੀਂ ਵੀ ਡਾਲਾ ਪਲੇ ਮਾਰ ਜੂਗਾ ਜਾਂ ਤੁਰੀ ਜਾਂਦੀ ਟਰਾਲੀ ਤੇ ਨਿਕਲ ਜੂਗਾ। ਬਾਕੀ ਡਾਲਾ ਸਾਈਡ ਦੇ ਉੱਪਰ ਹੈ ਜੀ, ਟੂ ਪਾਰਟ ਡਾਲਾ ਜੀ ਇਹਦਾ। ਤੁਹਾਡਾ ਇੱਧਰ ਡਾਲਾ ਲੌਕ ਕਰਕੇ ਇਹ ਨਹੀਂਗਾ ਵੀ ਤੁਹਾਡਾ ਡਾਲਾ ਖੁੱਲ ਜੂਗਾ, ਨਿਕਲ ਜੂਗਾ, ਮਤਲਬ ਹੀ ਨਹੀਂ ਇਹ ਇਹਦੇ ਵਿੱਚੋਂ ਕੋਈ ਲੂਜ਼ ਹੋ ਜੇ। ਬੜੀ ਆਸਾਨੀ ਨਾਲ ਇਹ ਡਾਲਾ ਲੱਗ ਜਾਂਦਾ ਜੀ। ਬਾਕੀ ਇਹਦਾ ਉੱਪਰਲਾ ਡਾਲਾ ਵੀ ਆਪਾਂ ਸਾਈਡ ਤੇ ਦਿੱਤਾ ਜੀ। ਬੈਕ ਸਾਈਡ ਹੈਵੀ ਡਿਊਟੀ ਇਹਦੇ ਕੁੰਡੇ ਦਿੱਤੇ ਗਏ ਆ, ਹੁੱਕ ਦਿੱਤੀ ਹੈ ਜੀ ਫੁੱਲ ਹੈਵੀ ਡਿਊਟੀ। ਦੋਨੋਂ ਸਾਈਡਾਂ ਤੇ ਬੁਸ਼ ਆ ਗਏ ਜੀ ਸਟੇਨਲੈਸ ਸਟੀਲ ਦੇ ਜੀ। ਲਾਈਟਾਂ ਵਗੈਰਾ ਦੀ ਵੀ ਫੈਸਿਲਿਟੀ ਦਿੱਤੀ ਗਈ ਹੈ ਇਹਦੇ ਵਿੱਚ ਜੀ। ਉੱਪਰ ਵੀ ਲੌਕ ਆ ਗਿਆ ਜੀ, ਸਟਿੱਕਰ ਵਗੈਰਾ। ਬਾਕੀ ਪੇਂਟ ਦੀ ਕੁਆਲਿਟੀ ਤੁਸੀਂ ਚੈੱਕ ਕਰੋ ਜੀ। ਬਾਕੀ ਲੇੜਾਂ ਵਗੈਰਾ ਦੀ ਵੀ ਕੁਆਲਿਟੀ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ। ਕੋਈ ਵੀ ਇਹਦੇ ਕੋਈ ਸੰਨ ਨਹੀਂਗਾ ਕਿਸੇ ਵੀ ਤਰ੍ਹਾਂ ਦਾ। ਵਿੱਡ ਦੇ ਵਿੱਚ ਵੀ ਹੈਵੀ ਡਿਊਟੀ ਲੌਕ ਆ ਗਏ ਜੀ।
ਬਾਕੀ ਦੋਨੋਂ ਸਾਈਡਾਂ ਤੇ ਤੁਹਾਨੂੰ ਦੱਸਿਆ ਵੀ ਦੋਨੋਂ ਸਾਈਡਾਂ ਤੇ ਹੀ ਇਹਦੇ ਬਾਰੀਆਂ ਦਿੱਤੀਆਂ, ਬੈੱਡ ਲਾਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ, ਬਾਰੀ ਆਪਾਂ ਬੜੀ ਆਸਾਨੀ ਨਾਲ ਖੋਲ ਸਕਦੇ ਹਾਂ। ਖਾਦ ਵਗੈਰਾ ਲਾਉਣੀ ਹੈ, ਕੁਝ ਵੀ ਲਾਉਣਾ, ਬੜੀ ਆਸਾਨੀ ਨਾਲ ਲੈ ਸਕਦਾ ਜੀ। ਹਾਂਜੀ, ਇਹ ਆਪਣੀ ਟਰਾਲੀ ਯੂਪੀ ਚੱਲੀ ਹੈ ਜੀ, ਦਿੱਲੀ ਤੋਂ ਮੇਰਠ, ਮੇਰਠ ਦੇ ਨਾਲ ਹੈ ਜੀ ਕੁਨੀਆ gaw, ਉੱਥੇ ਟਰਾਲੀ ਚੱਲੀ ਹੈ, ਦੇਖ ਸਕਦੇ ਹੋ। ਬਾਕੀ ਜੇ ਟਰਾਲੀ ਬਣਾਉਣੀ ਹੈ, ਸਾਡੇ ਸਕਰੀਨ ਦੇ ਨੀਚੇ ਨੰਬਰ ਚੱਲ ਰਹੇ ਆ ਜੀ, ਫੋਨ ਕਰਕੇ ਸੰਪਰਕ ਕਰ ਸਕਦੇ ਹੋ। ਬਾਕੀ ਦੱਸਿਓ ਕਮੈਂਟ ਕਰਕੇ ਟਰਾਲੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਜੀ। ਓਕੇ ਜੀ, thank you.